Ajit WebTV ਦੇਖ ਰਹੇ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਜਗਦੀਸ਼ ਸਿੰਘ ਕੰਬੋਜ। ਅੱਜ ਅਸੀਂ ਪਹੁੰਚੇ ਹਾਂ ਪਿੰਡ ਢੁੰਡਿਆਲ ਵਿਖੇ, ਜਿੱਥੇ ਗੱਲ ਕਰਾਂਗੇ ਬਾਪੂ ਅਜੀਤ ਸਿੰਘ ਜੀ ਨਾਲ, ਜਿਨ੍ਹਾਂ ਨੇ ਭਾਰਤ ਪਾਕਿਸਤਾਨ ਦੀ ਵੰਡ ਮਗਰੋਂ ਪਾਕਿਸਤਾਨ ਤੋਂ ਭਾਰਤ ਆਉਣ ਤੱਕ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਝੱਲਣੀਆਂ ਪਈਆਂ। ਆਓ ਗੱਲ ਕਰਦੇ ਹਾਂ ਬਾਪੂ ਅਜੀਤ ਸਿੰਘ ਜੀ ਦੇ ਨਾਲ। ਬਾਪੂ ਜੀ, ਤੁਸੀਂ ਜਦੋਂ ਪਾਕਿਸਤਾਨ ਰਹਿੰਦੇ ਸੀਗੇ, ਉੱਥੇ ਕਿਹੜਾ ਤੁਹਾਡਾ ਪਿੰਡ ਸੀਗਾ?
ਹਾਂ, ਪਿੰਡ ਸੀ ਸਾਡਾ ਕੱਤੀ ਚੱਕ,
ਤੇ ਉੱਥੇ ਜ਼ਿਲ੍ਹਾ ਤੁਹਾਨੂੰ ਪਤਾ ਕਿਹੜਾ ਲੱਗਦਾ ਸੀ?
ਜ਼ਿਲ੍ਹਾ ਲਾਇਲਪੁਰ।
ਤੇ
ਲਾਇਲਪੁਰ ਜ਼ਿਲ੍ਹਾ ਸੀਗਾ, ਪਿੰਡ ਕੱਤੀ ਚੱਕ ਸੀ ਅਤੇ ਤਹਿਸੀਲ ਜੜ੍ਹਾਂਵਾਲਾ ਸੀ।
ਹਾਂਜੀ, ਅੱਛਾ ਅੱਛਾ।
ਅਤੇ ਹੋਰ ਬਸ।
ਜਿਹੜੇ ਤੁਹਾਡੇ ਪਿੰਡ ਦੇ ਵਿੱਚ ਹਿੰਦੂ ਘਰ ਕਿੰਨੇ ਸੀਗੇ ਤੇ ਮੁਸਲਮਾਨ ਕਿੰਨੇ ਸੀ ਮੁਸਲਮਾਨਾਂ ਦੇ?
ਹਿੰਦੂਆਂ ਦੇ ਘਰ ਸੀਗੇ 40-50 ਹਿੰਦੂਆਂ ਦੇ ਸੀਗੇ, ਰਮਦਾਸੀਏ, ਮਜ਼੍ਹਬੀ, ਅਤੇ ਮੁਸਲਮਾਨਾਂ ਦੇ 30-40 ਮੁਸਲਮਾਨਾਂ ਦੇ ਸੀ, ਛੀਂਬੇ ਕੋਈ ਹੋਰ ਉਰਾ ਪਰਾ ਜਿਹਾ।
ਹਾਂਜੀ। ਹਾਂ।
ਅਤੇ
ਮੁੱਖ ਧੰਦਾ ਉਦੋਂ ਕੀ ਸੀ ਸਾਰ ਤੋਂ ਉੱਥੇ ਕਾਰੋਬਾਰ?
ਉੱਥੇ ਕਾਰੋਬਾਰ ਬਸ ਜਿਹੜੇ ਹਿੰਦੂ ਸੀਗੇ ਉਹ ਤਾਂ ਆਪਦਾ ਕੰਮ ਕਰਦੇ ਸੀਗੇ, ਮੁਸਲਮਾਨ ਜਿਹੜੇ ਸੀ ਉਹ ਮੋਚੀ ਪੁਣੇ ਦਾ ਕੰਮ ਕਰਦੇ, ਕੋਈ ਜੁੱਤੀ ਸੀਂਦਾ ਸੀ, ਕੋਈ ਕੰਮ ਕਰਦਾ ਸੀ।
ਜਾਣੀ ਜਿਹੜੇ ਮੁਸਲਮਾਨ ਸੀਗੇ ਉਹ ਮਤਲਬ ਗਰੀਬ, ਜਿਹੜੇ ਗਰੀਬ ਘਰ ਸੀ ਜ਼ਿਆਦਾ,
ਉਹ ਕਿਸੇ ਜ਼ਮੀਨ ਤਾਂ ਕਿਸੇ ਦੀ ਨਹੀਂ ਸੀਗੀ, ਉੱਦਾਂ ਹੀ ਸੀ ਬਸ।
ਬਿਨਾਂ ਜ਼ਮੀਨਾਂ ਵਾਲੇ ਸੀਗੇ ਉਹ ਸਾਰੇ ਮੁਸਲਮਾਨ।
ਹਾਂ, ਜ਼ਮੀਨ ਵਾਲਾ ਨਹੀਂ ਸੀ ਮੁਸਲਮਾਨ ਕੋਈ ਵੀ।
ਉਸ ਟਾਈਮ ਹਿੰਦੂ ਮੁਸਲਮਾਨਾਂ ਦੇ ਕੋਈ ਆਪਸ ਦੇ ਵਿੱਚ ਝਗੜੇ ਹੋ ਜਾਂਦੇ ਸੀਗੇ?
ਝਗੜੇ ਉੱਧਰ ਉੱਧਰ ਹੀ ਤੇ ਕਿਸੇ ਨਾਲ ਹੁੰਦਾ ਸੀਗਾ, ਨਹੀਂ ਤਾਂ ਆਮ ਨਹੀਂ ਸੀ ਮੁਸਲਮਾਨ ਬੋਲਦੇ ਨਹੀਂ ਸੀ ਕੋਈ ਵੀ।
ਅੱਛਾ।
ਕੰਮੀ ਕਾਰ ਹੈਗੇ ਸੀਗੇ, ਕੰਮ ਨੂੰ ਵੀ ਜਾਂਦੇ ਸੀ, ਉੱਧਰ ਉੱਧਰ ਹੀ ਕਰਦੇ ਸੀਗੇ।
ਤੇ ਉਸ ਟਾਈਮ ਤੁਹਾਡੇ ਕੋਲ ਉੱਥੇ ਕਿੰਨੀ ਕੁ ਜ਼ਮੀਨ ਸੀ, ਕਿਹੋ ਜਿਹੀ ਖੇਤੀਬਾੜੀ ਸੀ ਤੁਹਾਡੀ ਉੱਥੇ?
ਅਤੇ ਸਾਡੇ ਉੱਥੇ ਖੇਤੀਬਾੜੀ ਵਧੀਆ ਸੀਗੀ, ਬਸ ਜ਼ਮੀਨ ਦਾ ਇੱਕ ਮਰੱਬਾ ਸੀ 25 ਕਿੱਲੇ।
ਅੱਛਾ।
ਅਤੇ
ਕਿਹੋ ਜਿਹੀ ਖੇਤੀ ਕਰਦੇ ਹੁੰਦੇ ਸੀ, ਕਿ ਖੇਤੀਬਾੜੀ ਕੀ ਹੁੰਦੀ ਸੀ ਉਦੋਂ?
ਖੇਤੀ ਦੇ ਵੈਸੇ ਇਹੋ ਕਪਾਹ ਸੀ, ਦੇਸੀ ਕਪਾਹ ਹੁੰਦੀ ਸੀ ਅਤੇ ਨਰਮਾ ਤਾਂ ਉੱਧਰ ਕੋਈ ਬੀਜਦਾ ਨਹੀਂ ਸੀ।
ਹਾਂ। ਹਾਂ।
ਦੇਸੀ ਕਪਾਹ ਸੀ ਜਾਂ ਕਣਕ ਸੀ, ਮੱਕੀ ਸੀ, ਨਾ ਝੋਨਾ ਸੀਗਾ, ਬਸ ਇਹ ਤਿੰਨ ਚਾਰ ਫਸਲਾਂ ਹੁੰਦੀਆਂ ਸੀਗੀਆਂ।
ਹਾਂ। ਤੇ ਉਹ ਵੇਚਦੇ ਕਿੱਥੇ ਹੁੰਦੇ ਸੀ ਤੇ ਕੀ ਰੇਟ ਵਿਕਦੀ ਸੀ?
ਇਹਨਾਂ ਨੂੰ ਵੇਚਦੇ ਲਾਇਲਪੁਰ ਲੈ ਜਾਂਦੇ ਸੀਗੇ, ਮੱਕੀ ਵੀ, ਝੋਨਾ ਵੀ, ਆਦਿ ਜਦ ਕਣਕ ਵੀ, ਕਪਾਹ ਵੀ।
ਅੱਛਾ।
ਲਾਇਲਪੁਰ ਇੱਥੋਂ 12-13 ਕਿਲੋਮੀਟਰ ਸੀ ਸਾਡੇ ਤੋਂ।
ਤੇ ਉਸ ਟਾਈਮ ਜਦੋਂ ਇਹ ਭਾਰਤ ਦੀ ਤੇ ਪਾਕਿਸਤਾਨ ਦੀ ਵੰਡ ਹੋਈ ਆ, ਤੇ ਤੁਹਾਨੂੰ ਕਿੰਨੇ ਦਿਨ ਪਹਿਲਾਂ ਜਿਹੜਾ ਪਤਾ ਲੱਗਿਆ ਸੀ?
ਹਾਂ, ਸਾਨੂੰ ਮਹੀਨਾ ਕੁ ਸਮਝੋ ਪਤਾ ਪਹਿਲਾਂ ਲੱਗ ਗਿਆ ਸੀਗਾ। ਅਤੇ ਫਿਰ ਵਿੱਚ ਕਈ ਕਹਿਣ ਨਹੀਂ ਆਪਾਂ ਉੱਠਣਾ, ਕਈ ਕਹਿਣ ਵੀ ਜਾਣਾ ਪੈਣਾ ਆ। ਫਿਰ ਜਿੱਦਣ ਅਸਲ ਫਿਰ ਪਤਾ ਲੱਗਾ ਵੀ ਹੁਣ ਤਾਂ ਜਾਣਾ ਪਊ ਬਾਹਰ ਜ਼ਰੂਰ, ਉੱਦਣ ਤੋਂ ਫਿਰ ਲੋਕਾਂ ਨੇ ਖੇਤ ਜਾਣੋਂ ਹਟ ਗਏ ਸਾਰੇ।
ਹੂੰ।
ਫਿਰ ਆਪਦਾ ਰਾਸ਼ਨ ਪਾਣੀ ਪੀਹਣ ਲੱਗ ਪਏ, ਕੋਈ ਖਰਾਸ 'ਤੇ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ।
ਹੂੰ।
ਖਰਾਸਾਂ ਨਾਲ ਪੀਹ ਪੀਹ ਕੇ ਤਾਂ ਆਪਦਾ ਕਿਸੇ ਨੇ ਬੋਰੀ ਪੀਹ ਲਈ, ਕਿਸੇ ਨੇ ਦੋ ਬੋਰੀਆਂ ਪੀਹ ਲਈਆਂ, ਇੱਦਾਂ ਪੀਹ ਕੇ ਤਾਂ ਆਪਦਾ ਰਾਸ਼ਨ ਪਾਣੀ ਕਰ ਲਿਆ ਅਤੇ ਗੱਡੇ ਤਿਆਰ ਕਰ ਲਏ।
ਅੱਛਾ।
ਅਤੇ ਫਿਰ ਅੱਸੂ ਸਾਰਾ ਲੰਘ ਗਿਆ ਸਮਝੋ, ਅੱਧਾ ਕੁ ਅੱਸੂ ਰਹਿੰਦਾ ਸੀਗਾ ਅਤੇ ਉਹ ਫਿਰ ਤੁਰ ਪਏ ਉੱਥੋਂ।
ਹੂੰ।
ਤੁਰੇ ਫਿਰ ਰਾਹ 'ਚ 15-20 ਦਿਨ ਤੇ ਰਾਹ 'ਚ ਸਾਨੂੰ ਲੱਗ ਗਏ।
ਤੇ ਹੂੰ।
ਮੰਗਟਾਂ ਵਾਲੇ ਥਾਣੇ ਕੋਲ ਹੀ ਕਾਫਲਾ ਬੜਾ ਲੰਬਾ ਸੀਗਾ ਅਤੇ ਫਿਰ ਉੱਥੇ ਪੁਲੀ ਟੁੱਟ ਗਈ ਸੀ, 15-20 ਦਿਨ ਉੱਥੇ।
ਹੂੰ।
ਫਿਰ ਇੱਧਰ ਹੜ੍ਹ ਆ ਗਿਆ ਸੀ ਜਲੰਧਰ ਵੱਲ, ਅਤੇ ਹੜ੍ਹ ਆਣ ਕੇ ਅਤੇ ਫਿਰ ਉਹਨਾਂ ਮੁਸਲਮਾਨਾਂ ਨੇ ਫਿਰ ਲੰਘਾਏ।
ਜਦੋਂ ਤੁਸੀਂ ਉੱਥੋਂ ਤੁਰੇ ਆ, ਤੁਹਾਨੂੰ ਉਸ ਟਾਈਮ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਮਾਰਿਆ ਹੋਵੇ ਜਾਂ ਕਿਸੇ ਦੇ ਗਲ?
ਮਾਰਨ ਨੂੰ ਰਿਸ਼ਤੇਦਾਰ ਉਹ ਜਿਹੜੇ ਸੀਗੇ, ਉਹ ਜਾਂ ਮੇਰੇ ਭਰਾ ਦਾ ਸਾਲਾ ਸੀਗਾ, ਉਹਦਾ ਸਾਲਾ ਸੀਗਾ, ਉਹ ਸਾਡੇ ਕੋਲ ਆਇਆ ਸੀ, ਕਹਿੰਦਾ ਸੀ ਸਾਡਾ ਟੱਬਰ ਤਾਂ ਉਹ ਸਾਰਾ ਮਾਰਿਆ ਗਿਆ, ਸਰਗੋਧੇ ਵੱਲੋਂ ਆਇਆ ਸੀ ਅਤੇ ਗੱਡੀ ਇਹ ਸਾਰੀ ਇਹ ਭਰ ਕੇ ਉਹਨਾਂ 'ਤੇ ਸਾਰੀ ਉੱਥੇ ਇਹ ਵੱਢ ਸਿੱਟੀ ਆ ਅਤੇ ਫਿਰ ਉਹ ਗੱਡੀ 'ਚੋਂ ਨੱਠ ਕੇ ਆਇਆ ਸੀ।
ਹੂੰ। ਹੂੰ।
ਅਸੀਂ
ਅੱਛਾ, ਉਹ ਗੱਡੀ ਜਿਹੜੀ ਮੁਸਲਮਾਨਾਂ ਨੇ ਗੱਡੀ ਲੋਕ ਬੰਦੇ ਮਾਰੇ ਸੀ ਗੱਡੀ ਚੋਂ, ਉਹਨਾਂ ਚੋਂ ਭੱਜ ਕੇ ਆਇਆ ਸੀ।
ਰੇਲ ਆ ਉਹਨਾਂ 'ਚੋਂ ਭੱਜ ਗਿਆ ਅਤੇ ਹਰੇਕ ਡੱਬਾ ਬੰਦ ਕਰ ਲੈਂਦੇ ਸੀਗੇ ਅਤੇ ਵੱਢ ਸਿੱਟਦੇ ਸੀਗੇ।
ਅੱਛਾ।
ਅਤੇ ਫਿਰ ਉਹਨਾਂ ਨੇ ਫਿਰ ਆਣ ਕੇ ਅਤੇ 15 ਅੱਠੀਂ ਦਸੀਂ ਦਿਨੀਂ ਸਾਡੇ ਕੋਲ ਆਏ। ਅਸੀਂ ਵੀ ਉੱਦਣ ਤਿਆਰ ਸੀਗੇ ਜਿੱਦਣ ਉਹ ਫਿਰ ਆਏ ਸਾਡੇ ਕੋਲ।
ਅੱਛਾ।
ਅਤੇ ਉਹ ਆਇਆ ਫਿਰ ਸਾਡੇ ਪੁੱਛ ਕੇ ਉੱਥੇ ਗੁਰਦੁਆਰੇ ਆਇਆ ਰਾਤ ਨੂੰ, ਗੁਰਦੁਆਰਿਓਂ ਫਿਰ ਪੁੱਛ ਕੇ ਅਤੇ ਸਾਡਾ ਘਰ ਅਤੇ ਫਿਰ ਆਇਆ।
ਹਾਂ। ਹੂੰ।
ਫਿਰ ਆਉਂਦਿਆਂ ਨੂੰ ਅਸੀਂ ਤਿਆਰ ਸੀ, ਰੋਟੀ ਰੂਟੀ ਉਹਨਾਂ ਖਾਧੀ, ਖਾ ਕੇ ਰੋਟੀ ਅਤੇ ਸਾਡੇ ਨਾਲ ਹੀ ਆ ਗਿਆ।
ਹਾਂਜੀ।
ਫਿਰ ਉਹ ਜੜ੍ਹਾਂ ਵਾਲੇ, ਫਿਰ ਉਹਦਾ ਭਣਵਈਆ ਉਹਦਾ ਮਿਲ ਪਿਆ ਸੀਗਾ ਅਤੇ ਇੱਥੋਂ ਫਿਰ ਜੜ੍ਹਾਂ ਵਾਲਿਓਂ ਲੈ ਗਿਆ ਉਹਨੂੰ।
ਅੱਛਾ।
ਦੋ ਦੋ ਦਿਨ
ਜਦੋਂ ਤੁਸੀਂ ਤੁਰੇ ਤਾਂ ਉਦੋਂ ਤੁਸੀਂ ਕੀ ਕੀ ਕੁਛ ਨਾਲ ਲੈ ਕੇ ਤੁਰੇ ਸੀਗੇ? ਤੁਹਾਡੇ ਕੋਲ ਕੀ ਕੁਛ ਸੀਗਾ?
ਨਾਲ ਕੀ ਸੀਗਾ, ਜਾਂ ਖਾਣਾ ਦਾਣਾ ਸੀਗਾ, ਆਟਾ, ਅਤੇ ਜਾਂ ਕੋਈ ਭਾਂਡਾ ਸੀ ਮਾੜਾ ਮੋਟ ਖਾਣ ਲਈ, ਜਾਂ ਪਸ਼ੂਆਂ ਦੀ ਤੂੜੀ ਸੀ ਗੱਡੇ 'ਤੇ।
ਹੂੰ। ਹੂੰ।
ਹੋਰ ਉੱਥੇ ਕੀ ਕੱਪੜਾ ਤੇ ਕੋਈ ਇੱਕ ਦੋ ਰੱਖ ਲਿਆ ਕਿਸੇ ਨੇ, ਜਿਹੜੇ ਵੀ ਰਾਹ 'ਚ ਲਾਂਘੇ ਉੱਤੇ ਪਾ ਲਾ, ਠੰਡ ਹੋ ਜਾਊ।
ਅੱਛਾ।
ਅਤੇ ਹੋਰ ਕੀ ਲਿਆਉਣਾ ਸੀ ਉੱਥੋਂ? ਫਿਰ ਕੁਛ ਨਹੀਂ, ਬਸ ਸਭ ਉੱਥੇ ਹੀ ਜੋ ਕੋਈ ਸੰਦੂਕ ਸੀ, ਜੋ ਪੇਟੀਆਂ ਸੀ, ਜੋ ਸਮਾਨ ਸੀ ਸਮਝੋ ਘਰਾਂ ਦਾ ਜੇ ਸਾਰਾ ਉੱਥੇ ਛੱਡ ਕੇ ਤੇ
ਹੂੰ। ਅੱਛਾ।
ਚੁੱਪ ਕਰਕੇ ਆ ਗਏ।
ਤੇ ਜਦੋਂ ਤੁਸੀਂ ਤੁਰੇ ਤਾਂ ਤੁਹਾਨੂੰ ਕਿੱਥੇ ਜਾ ਕੇ ਜ਼ਿਆਦਾ ਜਿਹੜੀ ਤਕਲੀਫ ਆਈ ਜਾਂ ਮੁਸ਼ਕਲ ਆਈ?
ਤਕਲੀਫ ਇੱਥੇ ਆਈ ਜਦੋਂ ਮੰਗਟਾਂ ਵਾਲੇ ਥਾਣੇ ਕੋ ਆਏ ਤੇ ਇੱਥੇ ਫਿਰ ਜਦੋਂ ਹੜ੍ਹ ਆ ਗਿਆ ਵੇ ਫਿਰ ਹੁਣ ਤੇ ਜਾ ਨਹੀਂ ਹੁੰਦਾ, ਹੁਣ ਕਿੱਦਾਂ ਚੱਲਾਂਗੇ।
ਹਾਂ। ਹਾਂ।
ਫਿਰ ਦਸੀਂ ਬਾਰ੍ਹੀਂ ਦਿਨੀ ਉਹਨਾਂ ਫਿਰ ਪੁਲੀ ਬੱਧੀ ਹੌਲੀ ਹੌਲੀ, ਪੁਲੀ ਬੰਨ੍ਹ ਕੇ ਤੇ ਫਿਰ ਉਹਨਾਂ ਗੱਡੇ ਲੰਘਾਏ ਆ ਮੁਸਲਮਾਨਾਂ ਨੇ।
ਹਾਂ। ਹਾਂ।
ਮਿਲਟਰੀ ਗੋਰਖਾ ਮਿਲਟਰੀ ਤੇ ਮਗਰੋਂ ਗਈ ਆ, ਉਹ ਪਹਿਲਾਂ ਸੀ ਬੈਠੇ, ਉਹਨਾਂ ਨੇ ਗੱਡਾ ਪੰਜ ਸੱਤ ਲੰਘਾ ਲੈਣੇ, ਲੁੱਟ ਲੈਣੇ।
ਹਾਂ। ਹਾਂ।
ਪਾਰ ਜਦੋਂ ਆ ਗਿਆ ਤੇ ਉਹਨੂੰ ਮਾਰ ਕੇ ਤੇ ਗੱਡੇ ਪਾਸੇ ਸਮਾਨ ਆਪ ਲੈ ਜਾਣਾ। ਚਲੋ ਤੇ ਜਿਹੜੀਆਂ ਕੁੜੀਆਂ ਸੀਗੀਆਂ ਉਹ ਟਰੱਕ ਉੱਥੇ ਜਮ੍ਹਾਂ ਕੀਤੇ ਸੀ ਖੜ੍ਹੇ ਲਿਆਣ ਕੇ, ਉਹ ਕੁੜੀਆਂ ਆਪਦੇ ਪਿੰਡਾਂ 'ਚ ਲੈ ਜਾਣੀਆਂ ਲੱਦ ਕੇ।
ਹਾਂ। ਹਾਂ। ਜਿਹੜੀਆਂ ਮਤਲਬ ਸਿੱਖਾਂ ਦੀਆਂ ਜਾਂ ਹਿੰਦੂਆਂ ਦੀਆਂ ਕੁੜੀਆਂ ਸੀਗੀਆਂ।
ਸਿੱਖਾਂ ਦੀਆਂ ਕੁੜੀਆਂ ਉਹ ਲਿਜਾ ਕੇ ਤੇ ਅਗਾਂਹ ਇੱਕ ਪਿੰਡ ਸੀ ਨਾਲ ਹੀ ਸੜਕ ਦੇ, ਉਹ ਪਿੰਡ ਖਾਲੀ ਹੋਇਆ ਹੋਇਆ ਸੀਗਾ, ਕੀਤਾ ਹੋਇਆ ਸੀ ਉਹਨਾਂ ਨੇ ਮੁਸਲਮਾਨਾਂ ਨੇ ਅੱਗੋਂ ਹੀ।
ਹਾਂ। ਅੱਛਾ।
ਉਹਦੇ 'ਚ ਇੱਕ ਕੋਠਾ ਸੀ, ਉਹਦੇ 'ਚ ਬੰਦ ਕਰੀ ਗਏ।
ਹਾਂ।
ਫਿਰ ਗੋਰਖਾ ਮਿਲਟਰੀ ਆਈ ਤੇ ਨਾਲੇ ਤਾਂ ਉਹਨਾਂ ਫਿਰ ਲੰਘਾਏ ਸਾਰੇ ਉਹਨਾਂ ਨੂੰ, ਮੁਸਲਮਾਨਾਂ ਨੂੰ ਨਠਾਇਆ।
ਹਾਂ। ਹਾਂ।
ਸਾਰੇ ਨਠਾ ਕੇ ਤੇ ਫਿਰ ਉਹਨਾਂ ਨੂੰ ਉੱਥੇ ਉਹ ਕੋਠਾ ਜਿਹੜਾ ਸੀਗਾ ਉਹ ਆਣ ਕੇ ਫਿਰ ਪਤਾ ਲੱਗਾ ਵੀ ਇਸ ਕੋਠੇ 'ਚ ਜਮ੍ਹਾਂ ਕੀਤੀਆਂ।
ਹਾਂ।
ਅਤੇ ਉੱਥੋਂ ਫਿਰ ਕੁੜੀਆਂ ਜਿੰਨੀਆਂ ਹੈਗੀਆਂ ਸੀ ਲੱਦੀਆਂ ਫਿਰ ਟਰੱਕ ਆਪਦੇ 'ਤੇ ਇੱਧਰ ਪਾਕਿਸਤਾਨੋਂ ਹਿੰਦੁਸਤਾਨ 'ਚ ਛੱਡ ਕੇ ਗਏ ਉਹਨਾਂ ਨੂੰ, ਸਾਰੀਆਂ ਕੁੜੀਆਂ ਜਿੰਨੀਆਂ ਹੈਗੀਆਂ ਜਿੰਨੀਆਂ। ਫਿਰ ਉਹ
ਫਿਰ ਤੁਸੀਂ ਕਿੰਨੇ ਦਿਨਾਂ ਬਾਅਦ ਉੱਥੋਂ ਤੁਰੇ?
ਉੱਥੋਂ ਅਸੀਂ ਤੀਏ ਚੌਥੇ ਦਿਨ ਫਿਰ ਬਾਅਦ ਤੁਰੇ ਸੀਗੇ ਉੱਥੋਂ ਫਿਰ।
ਇਹ ਕਿਹੜਾ ਹੈਡ ਸੀ, ਹੈਡ ਕਿਹੜਾ ਕਹਿੰਦੇ ਸੀ ਇਹਨੂੰ ਜਿਹੜੇ ਜਿੱਥੇ ਤੁਸੀਂ ਰੁਕੇ?
ਬੱਲੋ ਵਾਲਾ ਹੈਡ, ਬੱਲੋ ਵਾਲਾ ਹੈਡ
ਪੱਲੋ ਵਾਲੇ ਹੈਡ ਤੇ? ਅੱਛਾ। ਤੇ
ਉੱਥੋਂ ਤੁਰੇ। ਉੱਥੋਂ ਅਗਾਂਹ ਆਣ ਕੇ ਫਿਰ ਆਪਣੀ ਜਿੱਥੇ ਹੱਦ ਆਉਂਦੀ ਸੀ ਉਹ ਕਾਫਲਾ ਉੱਥੇ ਛੱਡਦਾ ਸੀਗਾ। ਜਿੱਦਣ ਫਿਰ ਸਾਨੂੰ ਲੰਘਾਇਆ ਦੂਜਿਆਂ ਨੇ, ਗੋਰਖਿਆਂ ਨੇ, ਉੱਦਣ ਫਿਰ ਉਹ ਉੱਥੋਂ ਛੱਡ ਕੇ ਦੂਏ ਦਿਨ ਮੁੜ ਕੇ ਜਿਹੜਾ ਰਹਿ ਗਿਆ ਸੀ ਉਹ ਬਾਕੀ ਫਿਰ ਦੂਏ ਦਿਨ ਲਿਆਏ।
ਹਾਂ। ਹਾਂ।
ਜਿੰਨਾ ਦਿਨੇ ਦਿਨੇ ਲੰਘਦਾ ਸੀ ਉਹਨਾਂ ਲੰਘਾ ਕੇ ਅਤੇ ਫਿਰ ਇੱਥੇ ਇੱਕ ਥਾਂ ਬਿਠਾ ਕੇ ਕੁਛ ਗੋਰਖੇ ਇੱਥੇ ਰਹਿ ਜਾਂਦੇ ਸੀ, ਕੁਛ ਉੱਥੇ ਚਲੇ ਜਾਂਦੇ ਸੀਗੇ।
ਹਾਂ।
ਅਤੇ ਇੱਥੇ ਇਕੱਠੇ ਕਾਫਲਾ ਜਦੋਂ ਫਿਰ ਹੱਦ ਤੋਂ ਲੰਘਾ ਕੇ ਅਗਾਂਹ ਫਿਰ ਉਹਨਾਂ ਪਿੱਛੇ ਮੁੜ ਜਾਣਾ ਅਤੇ ਦੂਜੇ ਅਤੇ ਇੱਧਰ ਗੱਡੇ ਹੈਗੇ ਸੀਗੇ, ਕੋਈ ਅੰਮ੍ਰਿਤਸਰ ਨੂੰ ਚਲੇ ਗਿਆ, ਕੋਈ ਫਿਰੋਜ਼ਪੁਰ ਨੂੰ ਚਲੇ ਗਿਆ, ਆਪਦੇ ਆਪਦੇ ਪਿੰਡਾਂ ਨੂੰ, ਸ਼ਹਿਰਾਂ ਨੂੰ, ਜਿੱਥੇ ਜਿੱਥੇ ਜਾਣਾ ਸੀ।
ਹਾਂ।
ਅਸੀਂ ਤਾਂ ਫਿਰ ਉੱਥੋਂ ਜੀ ਅੰਮ੍ਰਿਤਸਰ ਨੂੰ ਚਲੇ ਗਏ। ਅੰਮ੍ਰਿਤਸਰ ਸਾਨੂੰ ਰਾਹ 'ਚ ਰਾਤ ਪੈ ਗਈ।
ਹਾਂ।
ਦੂਜੇ ਦਿਨ ਫਿਰ ਅੰਮ੍ਰਿਤਸਰ ਆ ਗਏ। ਤੀਜੇ ਦਿਨ ਫਿਰ ਅਸੀਂ ਕਪੂਰਥਲੇ ਜਦੋਂ ਆਏ ਹਾਂ ਅਤੇ ਸਾਨੂੰ ਆਣ ਕੇ ਇੱਥੇ ਮੱਥਾ ਟੇਕਣ ਜਾਂਦੀਆਂ ਸੀ ਅਤੇ
ਹਾਂ।
ਕੌਣ ਕਪੂਰਥਲੇ ਆ ਕੇ ਤੁਹਾਨੂੰ ਪਤਾ ਲੱਗਿਆ ਜੀ ਅਸੀਂ?
ਜਨਾਨੀਆਂ। ਹਾਂ, ਪਤਾ ਲੱਗਾ ਵੀ ਅੱਜ ਕੀ। ਅਸੀਂ ਪੁੱਛਿਆ ਬੁੜੀਆਂ ਨੂੰ, ਬੁੜੀਆਂ ਕਹਿਣ ਲੱਗੀਆਂ ਵੀ ਅਸੀਂ ਅੱਜ ਕੱਤੇ ਦੀ ਸੰਗਰਾਂਦ ਆ ਅਤੇ ਅਸੀਂ ਗੁਰਦੁਆਰੇ ਜਾਂਦੀਆਂ।
ਹਾਂ,
ਬਸ ਸਾਨੂੰ ਇੰਨਾ ਪਤਾ ਲੱਗਾ। ਉੱਥੋਂ ਅਸੀਂ ਜਲੰਧਰ ਆ ਗਏ, ਜਲੰਧਰੋਂ ਨਕੋਦਰ ਅਤੇ ਨਕੋਦਰੋਂ ਆਪਦੇ ਫਿਰ ਸੰਗੋਵਾਲ ਆ ਗਏ। ਸੰਗੋਵਾਲ ਆਣ ਕੇ ਸਾਨੂੰ ਲਾਟ ਪੰਜ ਸੱਤ ਆਦਮੀ ਅੱਗੋਂ ਘੱਲੇ ਸੀ, ਉਹਨਾਂ ਜ਼ਮੀਨ ਲਾਟ ਕਰਾ ਲਈ ਸੀ, ਪਰਚੀਆਂ ਪਵਾਤੀਆਂ ਸੀਗੀਆਂ।
ਹਾਂ,
ਪਰਚੀਆਂ ਪਵਾ ਕੇ ਅਤੇ ਆਪਦੇ ਫਿਰ ਇੱਥੇ ਕੋਠੇ ਹੈਗੇ ਸੀ ਮੁਸਲਮਾਨਾਂ ਦੇ, ਉਹਨਾਂ 'ਚ ਜਿਹੜਾ ਮਾੜਾ ਮੋਟਾ ਸਮਾਨ ਸੀ ਆਪਦਾ ਬਹਿ ਕੇ ਰੋਟੀ ਪਕਾ ਲਈ।
ਹਾਂ।
ਰੋਟੀਆਂ ਪਕਾ ਕੇ ਕੋਈ ਖਰਚਾ ਖੁਰਚਾ ਨਹੀਂ ਸਾਨੂੰ।
ਕੋਲ ਤੁਹਾਡੇ ਕੁਛ ਨਹੀਂ ਸੀ ਉਸ ਟਾਈਮ?
ਕੋਲ ਕੀ ਸੀਗਾ ਵੀ ਆਟਾ ਊਟਾ ਸੀ ਜਿਹੜਾ, ਹੋਰ ਕੀ ਸੀਗਾ ਸਾਡੇ ਕੋਲ। ਅਤੇ ਫਿਰ ਬਸ ਜਦੋਂ 15-16 ਦਿਨੀ ਆਣ ਕੇ ਇੱਥੇ ਆਣ ਕੇ ਜਦੋਂ ਆਣ ਕੇ ਜਦੋਂ ਬੈਠੇ, ਬੈਠ ਕੇ ਫਿਰ ਕੋਈ ਜਿਹਨਾਂ ਦੀ ਕੋਈ ਮਾੜੀ ਮੋਟ ਠਾਰ ਸੀ ਇੱਧਰ, ਉਹ ਉੱਧਰ ਨੂੰ ਚਲੇ ਗਿਆ।
ਅੱਛਾ,
ਅਸੀਂ ਤਾਂ ਉੱਠ ਕੇ ਚਲੇ ਗਏ, ਸਾਡੇ ਬਜ਼ੁਰਗ ਹੋਣੀ ਗਏ ਅਤੇ ਸਾਡਾ ਨਵਾਂ ਪਿੰਡ ਖਾਲੇਵਾਲ ਸੀਗਾ।
ਉੱਥੇ ਆ ਕੇ ਰਹੇ ਤੁਸੀਂ।
ਅਤੇ ਉੱਥੇ ਰਹਿਣਾ ਕੀ ਸੀ, ਉੱਥੇ ਕੀ ਗਏ, ਉੱਥੋਂ ਦੋ ਤਿੰਨ ਬੋਰੀਆਂ ਕਣਕ ਦੀਆਂ ਲਿਆਏ ਆਪਦੇ ਖਾਣ ਨੂੰ ਟੱਬਰ ਦੇ। ਉਹ ਫਿਰ ਉੱਥੋਂ ਗੱਡੇ 'ਤੇ ਲਦਾ ਕੇ ਅਤੇ ਇੱਥੇ ਲਿਆਏ।
ਹਾਂ।
ਫਿਰ ਸਾਨੂੰ 10-12 ਦਿਨੀ ਫਿਰ ਅਸੀਂ ਕਣਕ ਉਹਨਾਂ ਤੋਂ ਲਈ। ਹੋਰ ਗੌਰਮੈਂਟ ਨੇ ਕੋਈ ਨਹੀਂ ਸਾਨੂੰ ਦਿੱਤੀ ਖਾਣ ਨੂੰ ਵੀ ਗੌਰਮੈਂਟ ਨੇ ਦੇ ਦਿੱਤੀ ਵੀ ਖਾਣ ਨੂੰ।
ਜਿਹੜੀ ਗੌਰਮੈਂਟ ਨੇ ਤੁਹਾਡੀ ਕੋਈ ਉਹਦੇ 'ਚ ਮਦਦ ਨਹੀਂ ਕੀਤੀ?
ਨਾ, ਬਸ ਇਹ ਪੈਲੀ ਠੀਕ ਦੇ ਦਿੱਤੀ ਆਉਂਦਿਆਂ ਨੂੰ।
ਪੈਲੀ ਕਿੰਨੀ ਬਰਾਬਰ ਉੱਥੋਂ ਜਿੰਨੀ ਦਿੱਤੀ ਜਾਂ ਘੱਟ ਦਿੱਤੀ?
ਪੈਲੀ ਉੱਥੇ ਜਿੰਨੀ ਤੇ ਮਗਰੋਂ ਪਹਿਲਾਂ ਤਾਂ ਪਰਚੀਆਂ ਸੀਗੀਆਂ, 3 ਸਾਲ ਉਹ ਕੱਚੀਆਂ ਪਰਚੀਆਂ ਰਹੀਆਂ। ਫਿਰ ਲਾਟ ਹੋਈ ਹੈ 3 ਸਾਲਾਂ ਤੋਂ ਬਾਅਦ। ਫਿਰ ਉਹਨਾਂ ਕਟੌਤੀ ਕੀਤੀ ਹੈ, ਜਿਹਦਾ ਮੁਰੱਬਾ ਸੀ ਉਹਨੂੰ 22-23 ਕਿੱਲੇ ਦਿੱਤੇ ਆ, ਜਿਹਦੀ ਜ਼ਿਆਦਾ ਸੀ ਉਹਦੀ ਕਟੌਤੀ ਕਰਕੇ ਕੀਮਤ ਦੇ ਹਿਸਾਬ ਨਾਲ ਤੇ ਕਟੌਤੀ ਕੀਤੀ ਹੈ।
ਹਾਂ। ਕਿੱਥੇ ਅਲਾਟਮੈਂਟ ਹੋਈ ਤੁਹਾਡੀ ਜ਼ਮੀਨ ਦੀ ਫਿਰ?
ਲਾਟ ਹੋਈ ਸੰਗੋਵਾਲ ਸਾਨੂੰ ਹੋਈ ਸੀ ਲਾਟ,
ਤੇ ਉਦੋਂ ਫਿਰ ਕੀ ਸਾਧਨ ਤੁਹਾਡੇ ਕੋਲ ਹੋ ਗਏ ਸੀਗੇ ਖੇਤੀਬਾੜੀ ਕਰਨ ਲਈ ਜਾਂ ਫਿਰ ਕੀ ਕੀਤਾ?
ਸੰਗੋਵਾਲ ਲਾਟ ਹੋਈ ਆ ਬਸ। ਸਾਧਨ ਬਹੁਤ ਹੈਗੇ ਸੀਗੇ ਅਤੇ ਹਲ ਪਜਾਲੀਆਂ ਜਿਹੜੇ ਸੀਗੇ ਉਹ ਮਿਸਤਰੀ ਨਾਲ ਸੀ ਲਿਆਂਦੇ ਹੋਏ।
ਹਾਂ,
ਉਹਨਾਂ ਨੇ ਲੱਕੜ ਲੈ ਕੇ ਅਤੇ ਕਿਸੇ ਨੇ ਹਲ ਬਣਵਾ ਲਿਆ, ਪਜਾਲੀ ਬਣਾ ਲਈ। ਹੋਰ ਉੱਥੋਂ ਤਾਂ ਕੋਈ ਲਿਆਇਆ ਹੀ ਨਹੀਂ ਸੀ। ਹਲ ਬਣਵਾ ਲਿਆ ਫਿਰ ਅਤੇ ਫਿਰ ਹੌਲੀ ਹੌਲੀ ਮਿਹਨਤ ਕਰਨ ਲੱਗ ਪਏ। ਜਿਹੜੇ ਪੈਲੀ ਵਿੱਚ ਸੀਗੀ ਵਿਹਲੀ ਉਹਨਾਂ ਦੀ ਮੁਸਲਮਾਨਾਂ ਵਾਲੀ, ਉਹ ਜਿੱਦਾਂ ਜਿੱਦਾਂ ਆਈ ਸੀ ਪਰਚੀਆਂ ਨੂੰ, ਉੱਦਾਂ ਉੱਦਾਂ ਉਹਨਾਂ ਕਰਕੇ ਅਤੇ ਕਣਕ ਬੀਜੀ।
ਹਾਂ,
ਫਿਰ ਛੇਕੜ ਕੱਤੇ ਦੇ ਅੱਧ ਕੁ ਕੱਤੇ 'ਤੇ 15-20 ਦਿਨ ਹੀ ਲੱਗ ਪਏ ਫਿਰ ਕਣਕਾਂ ਬੀਜਣਾ। ਆਪਦੀ ਆਪਦੀ ਪਰਚੀ ਦੀ ਕਣਕ ਬੀਜ ਲਈ।
ਹਾਂ।
ਫਿਰ ਉਹਨੂੰ ਪਾਲ ਪੂਲ ਕੇ ਖੂਹਾਂ ਦੇ ਨਾਲ ਜਿਹਦਾ ਖੂਹ, ਫਿਰ ਆਪਦਾ ਕਾਰੋਬਾਰ ਸ਼ੁਰੂ ਕਰਕੇ ਸ਼ੁਰੂ।
ਫਿਰ ਜਿਹੜਾ ਤੁਸੀਂ ਆਪਦਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ ਉੱਥੇ, ਤੇ ਕਿੰਨੇ ਸਾਲਾਂ ਦੀ ਬਾਅਦ ਤੁਹਾਡੇ ਕਿੱਥੇ ਕਿਹੜੇ ਪਿੰਡ ਜਾ ਤੁਹਾਡਾ ਆ ਕੇ ਜਦੋਂ ਵਿਆਹ ਹੋਇਆ,
ਅਤੇ ਵਿਆਹ ਉੱਥੇ ਸੰਗੋਵਾਲ ਹੀ ਹੋਇਆ ਸੀ।
ਕਿਹੜੀ ਜਗ੍ਹਾ ਤੁਸੀਂ ਗਏ, ਕਿੱਦਾਂ ਉਦੋਂ ਬਰਾਤਾਂ ਜਿਹੜੀਆਂ ਸੀ ਕਿੱਦਾਂ ਜਾਂਦੀਆਂ ਸੀ,
ਅਸੀਂ ਗਿੱਦੜਵਿੰਡੀ ਲਾਗੇ ਯੂਸਫਪੁਰ ਪਿੰਡ ਵੱਜਦਾ ਦਰਿਆ ਦੇ ਕੰਢੇ 'ਤੇ।
ਕਿੱਦਾਂ ਬਰਾਤਾਂ ਜਾਂਦੀਆਂ ਸੀ ਉਸ ਟਾਈਮ ਉਹਨਾਂ ਦਿਨਾਂ 'ਚ?
ਬਰਾਤਾਂ ਬਸ ਇੱਦਾਂ 15-20 ਆਦਮੀ ਜਾਂਦੇ ਸੀਗੇ, ਗੱਡੀਆਂ 'ਤੇ ਜਾਂਦੇ ਸੀ। ਕੋਈ ਜਿਹਨੂੰ ਤਾਂ ਲਾਗੇ ਸੀ ਉਹ ਤਾਂ ਗੱਡੀਆਂ 'ਤੇ ਹੀ ਤੋੜ ਚਲੇ ਜਾਣਾ, ਜਿਹਨੂੰ ਦੂਰ ਸੀ ਉਹ ਅਗਾਂਹ ਆਪਦੀ ਰੇਲ ਗੱਡੀ ਸੀਗੀ, ਉਹ ਬੱਸਾਂ ਬੁੱਸਾਂ ਤਾਂ ਹੈ ਨਹੀਂ ਸੀਗੀਆਂ। ਰੇਲ ਗੱਡੀ 'ਤੇ ਬੱਸ ਚੜ੍ਹ ਜਾਣਾ, ਜਿਹਨੂੰ ਟੇਸ਼ਨ ਲੱਗਣਾ ਜਿੱਥੇ ਉੱਥੇ। ਅਤੇ
ਉਦੋਂ ਉਸ ਟਾਈਮ ਉਹਨਾਂ ਦਿਨਾਂ ਦੇ ਵਿੱਚ ਬਰਾਤਾਂ ਦਾ ਜਿਹੜਾ ਸਵਾਗਤ ਕਿੰਨਾ ਕੁ ਵੱਖਰਾ ਸੀ ਇੱਥੋਂ ਨਾਲੋਂ ਹੁਣ ਨਾਲੋਂ?
ਉੱਥੇ ਤਾਂ ਚੰਗਾ ਸੀ ਜਿਹੜਾ ਹਿਸਾਬ ਸੀਗਾ ਉਦੋਂ ਦਾ, ਰੋਟੀ ਪਾਣੀ ਚੰਗਾ ਦਿੰਦੇ ਸੀ, ਜਿਹਦੇ ਜਿੱਦਾਂ ਦਾ ਕੋਈ ਹੈਗਾ ਸੀ ਰੋਟੀ ਪਾਣੀ ਦਿੰਦਾ ਸੀ ਵਧੀਆ।
ਇੱਕ ਦਿਨ ਰਹਿੰਦੀ ਬਰਾਤ, 2 ਦਿਨ ਰਹਿੰਦੀ ਸੀ ਉਦੋਂ? ਉਹਨਾਂ ਦਿਨਾਂ 'ਚ ਕਿੰਨੇ ਦਿਨ ਬਰਾਤ ਰਹਿੰਦੀ?
ਬਰਾਤ ਇੱਕ ਰਾਤ ਰੱਖਦੇ ਸੀਗੇ, ਜਿਹਦੇ 'ਚ ਪਹੁੰਚ ਪੈਂਦੀ ਸੀ, ਕਈ ਦੋ ਰਾਤਾਂ ਵੀ ਰੱਖ ਲੈਂਦਾ ਸੀ, ਨਹੀਂ ਇੱਕ ਰਾਤ ਪਰ ਜ਼ਰੂਰ ਰੱਖਦੇ ਸੀ ਨਾ ਸ਼ਾਮ ਨੂੰ।
ਤੇ ਜਿਹੜਾ ਉਹਨਾਂ ਟਾਈਮਾਂ ਦੇ ਵਿੱਚ ਕੋਈ ਸ਼ਰਾਬ ਜਾਂ ਕੁਛ ਹੋਰ ਕੀ ਕੁਛ ਸ਼ਰਾਬ ਉਦੋਂ ਦਿੰਦੇ ਹੁੰਦੇ ਸੀ?
ਸ਼ਰਾਬ ਸ਼ਰੂਬ ਜੋ ਕਈ ਤਾਂ ਜਿਹੜੇ ਚੰਗੇ ਸੀ ਉਹ ਤਾਂ ਆਪ ਦੇ ਦਿੰਦੇ ਸੀਗੇ, ਅਤੇ ਕਈ ਆਪਦੀ ਕੋਲੋਂ ਲੈ ਜਾਣੀ, ਉੱਥੇ ਜਾ ਕੇ ਪੀ ਲੈਣੀ।
ਅੱਜ ਦੇ ਹਾਲਾਤ ਤੇ ਉਹਨਾਂ ਦੇ ਹਾਲਾਤਾਂ 'ਚ ਕਿੰਨਾ ਕੁ ਹੁਣ ਫਰਕ ਲੱਗਦਾ? ਉਹ ਹਾਲਾਤ ਵਧੀਆ ਸੀ ਕਿ ਹੁਣ ਵਾਲੇ ਵਧੀਆ?
ਫਰਕ ਤਾਂ ਹੁਣ ਵਾਲੇ ਹਾਲਾਤ ਇੱਦਾਂ ਹੀ ਵੀ ਹੁਣ ਤਾਂ ਸਾਰੇ ਪੈਲਸ ਕਰ ਲੈਂਦੇ ਆ, ਸਾਰੇ ਉੱਥੇ ਚਲੇ ਜਾਂਦੇ ਆ, ਨਾ ਕੋਈ ਰੋਟੀ ਬਣਾਵੇ ਨਾ ਕੋਈ ਬਣੇ। ਅਤੇ ਉੱਥੇ ਆਪਦੀਆਂ ਰੋਟੀਆਂ ਬਣਾਉਂਦੇ ਸੀਗੇ, ਜਿੱਦਾਂ ਦੀ ਮਰਜ਼ੀ ਬਣਵਾ ਲਵੇ। ਹੁਣ ਵਾਲੇ ਹਾਲਾਤ ਹੋਰ ਤਰ੍ਹਾਂ ਦੇ ਸੀਗੇ ਉਦੋਂ ਹੋਰ।
ਹਾਂ। ਉਹ ਵਧੀਆ ਸੀ ਕਿ ਹੁਣ ਵਾਲੇ ਵਧੀਆ ਨੇ?
ਹੁਣ ਵਾਲੇ ਹੈ ਤਾਂ ਵਧੀਆ, ਅਤੇ ਆਹ ਜਿਹੜੇ ਪੈਲਸਾਂ 'ਚ ਚਲੇ ਜਾਂਦੇ ਇਹ ਬਸ ਵਧੀਆ ਆ, ਹੋਰ ਦੋਵੇਂ ਘਰ ਚਲੇ ਜਾਂਦੇ ਆ ਚੁੱਪ ਕਰਕੇ, ਉੱਥੇ ਜਾ ਕੇ ਰੋਟੀਆਂ ਖਾ ਲੈਣੀਆਂ।
ਹਾਂ। ਅੱਛਾ। ਤੇ ਜਿਹੜਾ ਅੱਜ ਹਾਲਾਤ ਨੇ, ਹੁਣ ਜਿਹੜੇ ਨਸ਼ੇ ਚੱਲ ਪਏ, ਉਹਨਾਂ ਨੂੰ ਦੇਖ ਕੇ ਕੀ ਲੱਗਦਾ ਤੁਹਾਨੂੰ?
ਉਹਨਾਂ ਨੂੰ ਤਾਂ ਚੰਗਾ ਹੀ ਲੱਗਦਾ ਹੁਣ ਵੀ ਕੰਮ ਨਹੀਂ ਕਰਨਾ।
ਉਹ ਹਾਲਾਤ ਜਿਹੜੇ ਨਸ਼ੇ ਸੀਗੇ, ਹੁਣ ਜਿਹੜੇ ਵੱਧ ਗਏ ਨਸ਼ੇ ਅੱਗੇ ਨਾਲੋਂ, ਉਹਨਾਂ ਤੋਂ ਕੀ ਲੱਗਦਾ?
ਹਾਂ, ਉਹਨਾਂ ਨੂੰ ਕੁਛ ਨਹੀਂ, ਹੁਣ ਤਾਂ ਬਸ ਇੱਦਾਂ ਹੀ ਆ। ਹੁਣ ਤਾਂ ਜਿਹਦਾ ਚੰਗਾ ਕੰਮ ਆ ਉਹਦਾ ਚੰਗਾ, ਜਿਹਦਾ ਮਾੜਾ ਉਹ ਥੱਲੇ ਨੂੰ ਸਗੋਂ ਜਾਂਦਾ, ਉਹਨੂੰ ਹਾਲਾਤ ਉਹਦੇ ਕੀ ਹੋਣੇ ਵਿਚਾਰੇ ਦੇ ਬਸ।
ਹਮ। ਤੇ ਜਿਹੜਾ ਜਿਵੇਂ ਤੁਸੀਂ ਹੁਣ ਪਾਕਿਸਤਾਨ ਜੇ ਤੁਹਾਨੂੰ ਪਹਿਲਾਂ ਹੁਣ ਜਾਣਾ ਪੈ ਜੇ,
ਹਾਂ,
ਦਿਲ ਕਰਦਾ ਜਾਣ ਨੂੰ ਉੱਥੇ ਪਿੰਡ ਦੇਖਣ ਨੂੰ ਦੁਬਾਰਾ ਕਿ ਨਹੀਂ?
ਦਿਲ ਤਾਂ ਕਰਦਾ ਪਰ ਹੁਣ ਜਾ ਨਹੀਂ ਸਕਦੇ, ਪਾਸ ਪੂਸ ਬਣਾਉਣੇ ਪੈਂਦੇ, ਕਈ ਪੁਆੜੇ ਕਰਨੇ ਪੈਂਦੇ। ਦਿਲ ਤਾਂ ਕਰਦਾ ਉੱਦਾਂ ਵੀ ਦੇਖ ਆਈਏ ਇਲਾਕਾ ਕਿੱਦਾਂ ਦਾ, ਵੀ ਇੱਦਾਂ ਇਲਾਕਾ ਵਸਦਾ ਕਿ ਇਹਦੋਂ ਘੱਟ ਆ। ਅਤੇ
ਤੇ ਜਿਹੜਾ ਹੁਣ ਲੱਗਦਾ ਹੈ ਵੀ ਹਾਲਾਤ ਨੇ, ਉਹਨਾਂ ਹਾਲਾਤਾਂ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਉਹ ਜਿਹੜਾ ਪਾਕਿਸਤਾਨ ਜਾਓ ਜੇ ਜਿਵੇਂ ਤੁਸੀਂ, ਤਾਂ ਉਸ ਟਾਈਮ ਉੱਥੇ ਪਿੰਡ ਜਿਹੜਾ ਆਪਦਾ ਹੈ ਉਹ ਪਛਾਣ ਲਓਗੇ, ਘਰ ਜਿਹੜਾ ਪਛਾਣ ਲਓਗੇ?
ਉਹ ਉਦੋਂ ਉਹ ਤਾਂ ਸਭ ਕੁਛ ਹੀ ਪਛਾਣ ਸਕਦੇ ਹਾਂ ਜੇ ਜਾਈਏ ਤੇ। ਜੇ ਹੁਣ ਕਿਹੜਾ ਹੁਣ ਜਾਣ ਡਿਆ ਹੈ।
ਹੁਣ ਜਾਇਆ ਹਾਂ।
ਇਹ ਸਨ ਬਾਪੂ ਅਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਪਾਕਿਸਤਾਨ ਤੋਂ ਭਾਰਤ ਆਉਣ ਤੱਕ ਜਿਹੜੀਆਂ ਕਿੰਨੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਝੱਲਣੀਆਂ ਪਈਆਂ ਨੇ, ਤੇ ਜਿਸ ਤਰ੍ਹਾਂ ਉਹ ਸਾਰਾ ਕੁਝ ਆਪਣਾ ਉੱਥੇ ਛੱਡ ਕੇ ਆ ਗਏ ਤੇ ਫਿਰ ਉਹਨਾਂ ਨੇ ਆ ਕੇ ਇੱਥੇ ਆਪਣੇ ਆਪ ਨੂੰ ਪੈਰਾਂ ਸਿਰ ਖੜਾ ਕੀਤਾ, ਮਿਹਨਤ ਕੀਤੀ, ਹਿੰਮਤ ਨਹੀਂ ਹਾਰੀ। ਇਸੇ ਤਰ੍ਹਾਂ ਸਾਡੇ ਅੱਜ ਦੇ ਜਿਹੜੇ ਲੋਕ ਨੌਜਵਾਨ ਨੇ ਜਾਂ ਕਿਸਾਨ ਨੇ, ਉਹਨਾਂ ਨੂੰ ਵੀ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿਸੇ ਵੀ ਥੋੜ੍ਹੀ ਬਹੁਤੀ ਮੁਸ਼ਕਲ ਨੂੰ ਦੇਖ ਕੇ ਆਪਣਾ ਹੌਸਲਾ ਨਹੀਂ ਛੱਡਣਾ ਚਾਹੀਦਾ ਤੇ ਮਿਹਨਤ ਨਾਲ ਬੰਦਾ ਫੇਰ ਡਿੱਗ ਕੇ ਸਫਲ ਹੋ ਸਕਦਾ। Ajit WebTV ਲਈ ਦੇ ਦਰਸ਼ਕਾਂ ਤੋਂ ਇਸ ਪ੍ਰੋਗਰਾਮ ਦੀ ਇਜਾਜ਼ਤ ਲੈਂਦੇ ਹਾਂ। ਅਗਲੇ ਪ੍ਰੋਗਰਾਮ ਲਈ ਫੇਰ ਗੱਲ ਕਰਾਂਗੇ। ਜਗਦੀਸ਼ ਸਿੰਘ ਕੰਬੋਜ, ਪਾਤੜਾਂ।